ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅਜੇ ਮੈਂ ਜ਼ਿੰਦਾ ਹਾਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਪਵਨ ਕੁਮਾਰ। ਪਵਨ ਕੁਮਾਰ ਦੇ ਜਾਲੀ ਸਰਟੀਫਿਕੇਟ ਬਣਾਏ ਗਏ। ਮਾਮਲਾ ਕੁਝ ਪ੍ਰਾਪਰਟੀ ਦਾ, ਕਾਫੀ ਅ, ਮਹਿੰਗੀ ਪ੍ਰਾਪਰਟੀ ਹੈਗੀ ਹੈ, ਉਸ ਚੀਜ਼ ਨੂੰ ਲੈ ਕੇ ਅ, ਪਵਨ ਕੁਮਾਰ ਅੱਜ ਪ੍ਰੈਸ ਕਲੱਬ ਪਹੁੰਚੇ ਨੇ ਜਲੰਧਰ ਦੇ ਵਿੱਚ ਔਰ ਲੁਧਿਆਣੇ ਦੇ ਰਹਿਣ ਵਾਲੇ ਨੇ। ਮੁਜ਼ੱਫਰਨਗਰ ਦੇ ਵਿੱਚ ਜ਼ਮੀਨ ਹੈਗੀ ਹੈ, ਜ਼ਮੀਨ ਵੀ ਕਾਫੀ ਮਹਿੰਗੀ ਹੈ, ਅ, ਵਿੱਘਿਆਂ ਦੇ ਵਿੱਚ ਜ਼ਮੀਨ ਹੈਗੀ ਆ। ਔਰ ਕੀ ਕਹਿਣਾ ਹੈ ਆਖਰ ਕੱਲ ਮੈਂ ਅ, ਪਵਨ ਦੇ ਜ਼ੁ- ਅ, ਮੂੰਹੋਂ ਹੀ ਸੁਣਨੀ ਚਾਹੁੰਦੇ ਅਸੀਂ, ਪਵਨ ਕੋਲੋਂ ਹੀ ਕਹਾਵਾਂਗੇ ਸਾਰੀ ਗੱਲਬਾਤ, ਕਿੱਥੋਂ ਸਿਲਸਿਲਾ ਸ਼ੁਰੂ ਹੁੰਦਾ ਹੈ ਤੇ ਹੁਣ ਕਿੱਥੇ ਪਹੁੰਚ ਗਿਆ ਹੈ, ਇਹ ਪਵਨ ਕੁਮਾਰ ਨੂੰ ਪੁੱਛਦੇ ਹਾਂ। ਪਵਨ ਕੁਮਾਰ ਜੀ, ਪਹਿਲਾਂ ਤਾਂ ਮੈਂ ਕਹਾਂਗਾ ਇਹ ਤੁਸੀਂ ਦੇ ਦਿਓ, ਅਸੀਂ ਇਹ ਬਾਅਦ ਵਿੱਚ ਇਹਦੇ ਨਾਲ ਵੀ ਇੱਕ ਅ, ਦਿਖਾਵਾਂਗੇ ਅਸੀਂ ਆਪਣੇ ਦਰਸ਼ਕਾਂ ਨੂੰ। ਕੀ ਗੱਲ ਕੀ ਹੋਈ ਹੈ, ਕਿੱਦਾਂ ਸਾਰਾ ਇਹ ਸ਼ੁਰੂ ਹੁੰਦਾ ਮਾਮਲਾ, ਕਿੱਦਾਂ ਟੌਰਚਰ ਹੋਇਆ, ਕਿੰਨੀ ਜ਼ਮੀਨ ਹੈ, ਕਿਹਨੂੰ ਵੇਚੀ ਹੈ, ਵਿੱਚ ਹੋਰ ਕਿਹੜੇ ਕਿਹੜੇ ਬੰਦੇ ਇਨਵੋਲਵ ਹੈ ਜਿਨ੍ਹਾਂ ਨੇ ਤੁਹਾਡੇ ਉੱਤੇ ਇਲਜ਼ਾਮ ਲਗਾਏ ਨੇ ਜਾਂ ਅ, ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਗੱਲ ਇਸ ਤਰ੍ਹਾਂ ਹੈ ਜੀ, ਮੈਂ ਪਵਨ ਕੁਮਾਰ ਹੈ ਜੀ। ਦੋ ਹਜ਼ਾਰ ਪੰਦਰਾਂ ਚ ਮੈਨੂੰ ਮਾਰ ਦਿੱਤਾ ਗਿਆ।
ਹੂੰ।
ਲੋਕਲ ਅੱਡੇ ਵਾਲਿਆਂ ਨੇ ਤੇਈ ਵਿੱਚ ਮੈਂ ਗਿਆ ਤੇ ਉਹ ਕਹਿੰਦੇ ਸਾਡੇ ਰਿਕਾਰਡ 'ਚ ਇਹ ਹੈ ਨਹੀਂ, ਇਹ ਜਾਲੀ ਸਰਟੀਫਿਕੇਟ ਹੈ।
ਕੌਣ ਕਹਿੰਦਾ? ਕੌਣ ਕਹਿੰਦਾ?
ਸੰਮੀ ਕਾਰਪੋਰੇਸ਼ਨ ਵਾਲੇ।
ਇਹ ਕਿਹੜੀ ਕਾਰਪੋਰੇਸ਼ਨ?
ਇਹ ਆਪਣਾ ਲੋਕਲ ਅੱਡੇ ਹੈਗੀ ਹੈ ਜੀ।
ਨਹੀਂ, ਕਿਹੜੀ?
ਆ ਲੁਧਿਆਣੇ।
ਲੁਧਿਆਣੇ ਦੀ?
ਹਾਂਜੀ।
ਤੇ ਹੁਣ ਇਹ ਮੈਂ ਪੁ- ਪੁੱਛਣਾ ਚਾਹੁੰਦਾ ਕਿ ਇਸ ਬੰਦੇ ਨੇ ਪਹਿਲਾਂ ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਕਿਸ ਸ਼ਖਸ ਨੇ ਤੁਹਾਨੂੰ ਕਾਗਜ਼ਾਂ ਦੇ ਵਿੱਚ ਮਾਰਿਆ?
ਫਿਰ ਦੁਬਾਰਾ ਦੋ ਹਜ਼ਾਰ ਚੌਵੀ।
ਪਹਿਲਾਂ ਇਹ ਸਮਝਾਉਣ ਦੀ ਕੋਸ਼ਿਸ਼।
ਠੀਕ ਹੈ। ਇੱਕ ਰਮਾ ਦੇਵੀ ਔਰਤ ਹੈ, ਉਹਦਾ ਮੁੰ- ਬੇਟਾ ਹੈ, ਨੇ ਬਣਾਈ ਹੈ ਪਾਵਰ ਅਟਾਰਨੀ ਤੇ ਇਹ ਕਹਿੰਦੀ ਹੈ ਕਿ ਪਵਨ ਕੁਮਾਰ ਮਰ ਚੁੱਕਿਆ। ਉਹ ਇਹ ਜ਼ਮੀਨ ਦੀ ਹੜੱਪ ਕਰਨਾ ਚਾਹੁੰਦੀ ਕਿ ਮੈਂ ਮਾਲਕ ਹਾਂ ਜ਼ਮੀਨ ਦੀ। ਠੀਕ ਹੈ ਜੀ।
ਹੁਣ ਇੱਥੇ ਮੈਨੂੰ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰੋ, ਮੈਂ ਆਪਣੇ ਦਰਸ਼ਕ ਵੀ ਜਿਹੜੇ ਤੁਹਾਨੂੰ ਦੇਖ ਰਹੇ ਆ, ਮੈਂ ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਰਮਾ ਤੇ ਬਬਲੂ ਕੌਣ ਹੈਗੇ ਨੇ?
ਹਾਂਜੀ।
ਰਮਾ ਤੇ ਬਬਲੂ ਕੌਣ ਹੈਗੇ?
ਰਮਾ ਤੇ ਬਬਲੂ ਮੈਨੂੰ ਕੋਈ ਪਤਾ ਨਹੀਂ ਜੀ, ਇਹ ਦੋਨੋਂ ਮਾਂ ਬੇਟੇ ਹੈ।
ਇਹ ਤੁਹਾਨੂੰ ਕਿੱਦਾਂ ਜਾਣਦੇ ਨੇ? ਰਮਾ ਤੇ ਬਬਲੂ ਤੁਹਾਨੂੰ ਕਿੱਦਾਂ ਜਾਣਦੇ?
ਮੈਂ ਕਿਸੇ ਭੱਠੇ ਤੇ ਕੰਮ ਕਰਦਾ ਸੀ, ਸਵਰਨ ਕੁਮਾਰ ਦੇ ਨਾਲ ਇਹਦੇ ਨਾਲ ਲਿੰਕ ਸੀ। ਠੀਕ ਹੈ ਜੀ। ਸਵਰਨ ਕੁਮਾਰ ਨੂੰ ਜਗ੍ਹਾ ਮੇਰੀ ਪਤਾ ਸੀ ਕਿ ਪਵਨ ਕੁਮਾਰ ਨੂੰ।
ਯਾਨੀ ਕਿ ਬੇਸਿਕਲੀ ਮੈਂ ਮੋਟੀ ਮੋਟੀ ਗੱਲ ਹੁਣ ਸਮਝ ਗਿਆ। ਬੇਸਿਕਲੀ ਤੁਸੀਂ ਜਦੋਂ ਪਹਿਲਾਂ ਜੌਬ ਕਰਦੇ ਸੀਗੇ ਅ, ਕਿਸੇ ਸਵਰਨ ਕੁਮਾਰ ਦੇ ਨਾਮ ਦੇ ਭੱਠੇ ਤੇ, ਜਿਹਦੀ ਜਿਹਦਾ ਲਿੰਕ ਸੀਗਾ ਰਮਾ ਦੇ ਨਾਲ ਜਾਂ ਰਮਾ ਉਹਨੂੰ ਜਾਣਦੀ ਸੀਗੀ, ਸਵਰਨ ਕੁਮਾਰ ਨੂੰ ਤੁਹਾਡੀ ਪ੍ਰਾਪਰਟੀ ਬਾਰੇ ਉਹ ਜਾਣੂ ਸੀਗੇ ਪੂਰੀ ਤਰ੍ਹਾਂ ਨਾਲ ਵੀ ਕਿਹੜੀ ਕਿਹੜੀ ਪ੍ਰਾਪਰਟੀ ਤੁਹਾਡੀ ਕਿੱਥੇ ਕਿੱਥੇ ਹੈਗੀ ਆ। ਰਮਾ ਦੇ ਲਿੰਕ ਹੋਣ ਕਰਕੇ ਉਹ ਉਹਨਾਂ ਨੇ ਤੁਹਾਡੀ ਪ੍ਰਾਪਰਟੀ ਤੇ ਨਿਗਾਹ ਰੱਖੀ। ਕਲੀਅਰ ਹੈ ਇੱਥੇ ਤੱਕ? ਹੁਣ ਮੈਨੂੰ ਅਗਲਾ ਦੱਸੋ, ਅਗਲੀ ਕੀ ਸਥਿਤੀ ਹੈਗੀ ਹੈ?
ਅਗਲੀ ਸਥਿਤੀ ਇਹ ਹੈ, ਜਦੋਂ ਮੈਂ ਬਾਹਰ ਮੇਰੇ ਤੋਂ ਚੱਲਿਆ, ਬਾਹਰ ਆਇਆ ਬੱਸ ਪੜਨ, ਮੇਰੇ ਪਿੱਛੇ ਚਾਰ ਬੰਦੇ ਲੱਗੇ।
ਠੀਕ ਹੈ ਜੀ।
ਹੂੰ।
ਉਹ ਬੈਨ ਹੁੰਦੀ ਸੀ, ਚਾਹ ਪਿਲਾਈ, ਮੈਂ ਕਿਹਾ ਮੈਂ ਨਹੀਂ ਪੀਣੀ। ਚਾਹ ਪਿਲਾ ਕੇ ਮੈਨੂੰ ਨੀਂਦ ਆ ਗਈ ਤੇ ਅੰਬਾਲਾ ਤੋਂ ਅੱਗੇ ਮੈਨੂੰ ਲੈ ਗਏ, ਜਿਸ 'ਚ ਮੈਨੂੰ ਉਹਨਾਂ ਨੇ ਕੰਨ ਕੱਟੇ।
ਹੂੰ। ਅੱਛਾ, ਕੰਨ ਕੱਟੇ ਦਾ ਨਿਸ਼ਾਨ ਵੀ ਹੈਗਾ।
ਹੈਗਾ ਜੀ, ਦੋਨੋਂ ਹੈਗੇ ਜੀ।
ਹਾਂ ਹਾਂ। ਹਾਂ ਹਾਂ।
ਠੀਕ ਹੈ ਜੀ। ਉਂਗਲਾਂ ਟੁੱਟ ਤੋੜੀਆਂ ਇਹ ਹੈਗੀਆਂ ਜੀ, ਇਹ ਦੇਖੋ,
ਬਿਲਕੁਲ, ਮੈਂ ਵੀ ਤਸਵੀਰਾਂ ਦਿਖਾਵਾਂਗਾ ਕਿ ਉਂਗਲਾਂ ਵੀ ਜਿਹੜੀਆਂ ਉਹਨਾਂ ਵੱਲੋਂ।
ਇਹ ਦੇਖੋ, ਆਹ ਦੇਖੋ, ਆਹ ਦੇਖੋ ਤੋੜੀਆਂ ਜੀ, ਬਾਹਾਂ ਮੇਰੀਆਂ ਤੋੜ ਦਿੱਤੀਆਂ ਜੀ।
ਹਾਂ, ਠੀਕ ਹੈ। ਹੂੰ।
ਮੈਂ ਰੱਖ ਇਹ ਜੀ ਆਪਣਾ ਅਠਾਨਵੇਂ ਦੀ ਗੱਲ ਹੈ ਜੀ।
ਇਹ ਕਿਹੜੇ ਸਾਲ ਦੀ ਗੱਲ ਹੈ? ਓਕੇ।
ਨਿੰਨਿਆਨਵੇਂ ਚ ਮੇਰੇ ਲੋਕ ਦੇ ਆਰਡਰ ਹੋਏ ਕਿ ਮੈਂ ਜਾਣਾ ਸੀ ਰਖੜਾ ਰਕਸ਼ਾ ਬੰਧਨ ਵਾਲੇ ਦਿਨ, ਤੇ ਮੈਂ ਕਿਹਾ ਮੈਂ ਜਾਣਾ। ਫਿਰ ਉਹਨਾਂ ਨੇ ਜ਼ਬਰਦਸਤੀ ਮੇਰੇ ਕੰਨ ਵੱਢੇ। ਮੈਂ ਕਿਹਾ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ। ਹਿੰਦੂ ਪੱਠੇ ਨਹੀਂ ਲੈ ਕੇ ਜਾਂਦੇ ਮੱਝਾਂ ਦੇ, ਔਰਤਾਂ ਜਾਂਦੀਆਂ ਸੀ।
ਪੱਠੇ, ਹਾਂ, ਚਾਰਾ ਉਹਨਾਂ ਦਾ।
ਹਾਂ, ਚਚਾਰਾ। ਕਹਿੰਦੇ ਇੱਕ ਹਿੰਦੂ ਭਰਾ ਹੋ ਕੇ ਈਸਾਈ ਕੋਲ ਰਹਿੰਦਾ, ਇਹ ਕਿਸ ਤਰ੍ਹਾਂ ਰਹਿ ਰਿਹਾ?
ਹੂੰ।
ਪੁੱਛਣ ਆਏ, ਕਹਿੰਦੇ ਤੁਸੀਂ ਕੀ ਲੈਣਾ? ਅਚਾਨਕ ਉਹਨਾਂ ਨੂੰ ਸਵੇਰੇ ਕੋਈ ਕੰਮ ਪੈ ਗਿਆ। ਮੈਂ ਕਿਹਾ ਮੈਨੂੰ ਲੈਟਰਿਨ ਜਾਣਾ ਬਾਹਰ ਜੰਗਲ ਪਾਣੀ, ਕੋਈ ਮੇਰੇ ਨਾਲ ਭੇਜ ਦਿਓ। ਪਹਿਲੇ ਅੱਠ ਅੱਠ ਬੰਦੇ ਭੇਜਦੇ ਸੀ।
ਹੂੰ।
ਕਹਿੰਦੇ ਨਹੀਂ, ਤੁਸੀਂ ਜਾਇਓ।
ਹੂੰ।
ਅੱਗੇ ਗਿਆ ਤੇ ਇੱਕ ਪੰਡਤ ਬੈਠਾ ਵਿਚਾਰਾ ਪੁਜਾਰੀ, ਕਹਿੰਦਾ ਪਵਨ ਕੁਮਾਰ ਤੈਨੂੰ ਦੋ ਘੰਟੇ ਦਾ ਟਾਈਮ ਹੈ, ਢਾਈ ਸੌ ਰੁਪਇਆ ਲੈ ਜਾ, ਤੂੰ ਇੱਥੋਂ ਨਿਕਲ ਜਾ, ਨਹੀਂ ਤੈਨੂੰ ਲਾਸ਼ ਤੇਰੀ ਜਾਣੀ ਹੈ ਕਾਕਾ।
ਹੂੰ। ਇਹ ਇਹ ਕਿਹੜੀ ਜਗ੍ਹਾ ਗਏ ਸੀਗੇ? ਤੁਹਾਨੂੰ ਕਿਹੜੀ ਜਗ੍ਹਾ ਲੈ ਕੇ ਗਏ?
ਪਿੰਡ ਖੁਜੇੜਾ, ਜਾਨਸੱਟ ਮੁਜ਼ੱਫਰਨਗਰ ਤੋਂ ਅੱਗੇ, ਜਿੱਥੇ ਮੇਰੀ ਜ਼ਮੀਨ ਹੈ ਉਸ ਤੋਂ ਅੱਗੇ ਜੰਗਲ ਹੀ ਜੰਗਲ।
ਇਹ ਕਿੱਥੇ ਪੈਂਦਾ? ਇਹ ਲੈ ਕੇ ਕੌਣ ਗਿਆ ਸੀ ਤੁਹਾਨੂੰ?
ਮੁਹੰਮਦ ਸ਼ਾਕਿਰ ਔਰ ਇਹ ਇਹਦੇ ਬੰਦੇ ਹੈ ਜੀ, ਇਹਦੀ ਪਤਨੀ ਹੈ, ਰਮਾ ਦੀ ਪਤਨੀ ਹੈ ਜੀ,
ਇਹ ਕੌਣ ਸੀਗੇ ਮੁਹੰਮਦ ਸ਼ਾਕਰ? ਰਮਾ ਰ- ਰਮਾ ਹੋਣਾ ਦੇ। ਰਮਾ ਇਹਦੀ ਪਤਨੀ ਹੈ ਮੁਹੰਮਦ ਸ਼ਾਕਿਰ ਦੀ।
ਮੁਹੰਮਦ ਸ਼ਾਕਿਰ ਦੀ।
ਓਕੇ।
ਮਲਕੀਤ ਰਾਏ ਹੈ ਜੀ, ਇੱਕ ਗੁੱਡੂ ਹੈ ਜੀ, ਹੈਂ ਹੋਰ ਵਕੀਲ ਇਹਦਾ ਸ਼ੁਗਲਾ ਹੈ ਜੀ, ਚੌਧਰੀ ਹਰਵੀਰ ਸਿੰਘ ਹੈ ਜੀ। ਇਹ ਕਈ ਕੁ ਬੰਦੇ ਦੇ ਗਰੁੱਪ ਹੈ, ਜਾਲੀ ਸਰਟੀਫਿਕੇਟ ਬਣਾਉਂਦੇ ਨੇ ਇਹ ਮਲਕੀਤ ਰਾਏ, ਸਾਰਾ ਕੰਮ ਧੰਦਾ ਕਰਦੇ ਨੇ।
ਜਦੋਂ ਤੁਹਾਨੂੰ ਉੱਥੇ ਲੈ ਗਏ, ਤੁਹਾਡੇ ਜਿਹੜੀ ਪ੍ਰਾਪਰਟੀ ਦਾ, ਹੁਣ ਮੈਂ ਪ੍ਰਾਪਰਟੀ ਤੇ ਆਉਣਾ ਆ, ਜਦੋਂ ਬਬਲੂ ਤੇ ਰਮਾ ਨੇ ਤੁਹਾਡੀ ਪ੍ਰਾਪਰਟੀ ਦੀ ਨਕਲੀ, ਮੈਂ ਪਹਿਲਾਂ ਪੇਪਰ ਵੀ ਦਿਖਾਣੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿਹੜੇ ਇਹਨਾਂ ਕੋਲ ਪੇਪਰ ਹੈਗੇ ਨੇ।
ਹਾਂਜੀ, ਹਾਂਜੀ।
ਅਹ ਇਹ ਇਹ- ਇਹ ਪੇਪਰ ਹੈਗੇ ਨੇ ਅਕਾਲ ਤਖਤ ਸਾਹਿਬ ਦੇ, ਜਿਨ੍ਹਾਂ ਨੇ ਨਕਾਰਿਆ ਆ ਕਿ ਜਿਹੜੀ ਅਹ, ਪਵਨ ਕੁਮਾਰ ਦੇ ਜਿਹੜੇ ਸਰਟੀਫਿਕੇਟ ਹੈਗੇ ਨੇ, ਅਹ, ਆਹ ਵਾਲੇ, ਇਹ ਜਿਹੜੇ ਪਵਨ ਕੁਮਾਰ ਦਾ ਸਰਟੀਫਿਕੇਟ ਬਣਿਆ ਸੀਗਾ ਪਤਾਲਪੁਰੀ ਕੀਰ- ਕੀਰਤਪੁਰੀ ਸਾਹਿਬ ਤੋਂ, ਇਹ ਅਹ, ਇਹਨਾਂ ਦੇ ਪਵਨ ਕੁਮਾਰ ਦੇ ਫੁੱਲ ਉਤਾਰੇ ਗਏ ਨੇ।
ਕੀਰਤਪੁਰ ਮੇਰੇ ਫੁੱਲ, ਹਾਂ, ਇਹ ਕੀਰਤਪੁਰ ਮੇਰੇ ਫੁੱਲ ਤਾਰੇ, ਫੁੱਲ ਤਾਰੇ।
ਤਰੀਕ ਹੈਗੀ ਆ ਸੋਲਾਂ ਪੰਜ ਦੋ ਹਜ਼ਾਰ ਪੰਦਰਾਂ। ਇਸ ਤਰੀਕ ਨੂੰ ਪਵਨ ਕੁਮਾਰ ਦੇ ਫੁੱਲ ਜਿਹੜੇ ਹੈਗੇ ਉਹ ਉਤਾਰੇ ਗਏ ਬਬਲੂ ਵੱਲੋਂ, ਔਰ ਇਹਦਾ ਨਕਾਰਿਆ ਗਿਆ ਇੱਥੇ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੇ ਉੱਨੀ ਸੱਤ ਦੋ ਹਜ਼ਾਰ
ਹਾਂਜੀ, ਸਾਡੇ ਰਿਕਾਰਡ 'ਚ
ਅ, ਦੋ ਹਜ਼ਾਰ ਚੌਵੀ ਨੂੰ ਨਕਾਰਿਆ ਗਿਆ ਵੀ ਪਵਨ ਕੁਮਾਰ ਸੁਪੁੱਤਰ ਬੈਜਨਾਥ ਵਾਸੀ ਬਸਤੀ ਜੋਧੇਵਾਲ, ਜ਼ਿਲ੍ਹਾ ਲੁਧਿਆਣਾ ਦੇ ਅਸਥੀਆਂ ਤਾਰਨ ਦਾ ਸਰਟੀਫਿਕੇਟ ਜੋ ਨਾਲ ਨੱਥੀ ਕੀਤਾ ਗਿਆ ਹੈ, ਇੰਚਾਰਜ ਰਿਕਾਰਡ ਵਿੱਚ ਦਰਜ ਨਹੀਂ ਹੈ। ਯਾਨੀ ਕਿ ਇਹ ਜਿਹੜਾ ਸਰਟੀਫਿਕੇਟ ਬਣਾਇਆ ਗਿਆ, ਇਹ ਕੇਸਗੜ੍ਹ ਸਾਹਿਬ ਜਿਹੜਾ ਹੈੱਡ ਆਫਿਸ ਹੈਗਾ ਆ, ਉਹਦੇ ਵਿੱਚ ਨੱਥੀ ਨਹੀਂ, ਉੱਥੇ ਵਿੱਚ ਨੱਥੀ ਨਹੀਂ ਹੈ, ਰਿਕਾਰਡ ਵਿੱਚ ਨਹੀਂ ਹੈ।
ਰਿਕਾਰਡ ਚ
ਤੀਸ- ਤੀਸਰੀ ਗੱਲ ਜਿਹੜੀ ਇਹਦੇ ਵਿੱਚ ਹੋਰ ਨਿਕਲ ਕੇ ਸਾਹਮਣੇ ਆਈ ਹੈ, ਇਹ ਹਸਤਾਖਰ। ਜਿਹੜੇ ਇਹ ਹਸਤਾਖਰ ਹੈ, ਇਹ ਸਾਫ਼ ਬਿਆਨ ਕਰਦੇ ਨੇ ਕਿ ਜਿਹੜਾ ਐਸਜੀਪੀਸੀ ਦੇ ਵੱਲੋਂ ਕੋਈ ਵੀ ਦਸਤਾਵੇਜ਼ ਜਿਹੜਾ ਜਨਤਕ ਕੀਤਾ ਜਾਂਦਾ, ਉਹਦੇ ਉੱਤੇ ਅੰਗਰੇਜ਼ੀ ਦੇ ਵਿੱਚ ਦਸਤਖਤ ਨਹੀਂ ਕੀਤੇ ਜਾਂਦੇ। ਉਹਦਾ ਪ੍ਰਮਾਣ ਇੱਥੇ ਅਸੀਂ ਦੇ ਦਿੰਦੇ ਆ। ਇਹ ਪ੍ਰਮਾਣ ਹੈਗਾ ਉਸ ਚੀਜ਼ ਦਾ ਕਿ ਜਿਹੜਾ ਇੱਥੇ ਪੰਜਾਬੀ 'ਚ ਦਸਤਾ ਦਸਤਖਤ ਕੀਤੇ ਗਏ। ਐਸਜੀਪੀਸੀ ਦੇ ਕਿਸੇ ਵੀ ਦਸਤਾਵੇਜ਼ ਤੇ ਅੰਗਰੇਜ਼ੀ ਵਿੱਚ ਹਸਤਾਖਰ ਨਹੀਂ ਹੁੰਦੇ, ਉੱਥੇ ਹਮੇਸ਼ਾ ਅ, ਗੁਰਮੁਖੀ ਜਾਂ ਅੰਮ੍ਰਿਤ ਲਿਪੀ ਜਾਂ ਪੰਜਾਬੀ ਦੇ ਵਿੱਚ ਦਸਤਖਤ ਕੀਤੇ ਜਾਂਦੇ। ਬਾਕੀ ਪਵਨ ਹੁਣਾਂ ਕੋਲ ਪੁੱਛਦੇ। ਪਵਨ, ਹੋਰ ਕੀ ਸਾਹਮਣੇ ਆਉਂਦਾ? ਇੱਕ ਤਾਂ ਤੁਹਾਡੀ ਪਾਵਰ ਆਫ ਅਟਾਰਨੀ ਉਹਨਾਂ ਨੇ ਆਪਣੇ ਨਾਮ ਬਣਾਈ, ਦੂਸਰੀ ਜਿਹੜੀ ਤੁਹਾਡੀ ਪ੍ਰਾਪਰਟੀ ਸੀ ਕਿ ਤੁਸੀਂ ਪਰਮਿੰਦਰ ਹੋਰਾਂ ਨੂੰ ਵੇਚੀ, ਰਾਈਟ?
ਜੀ।
ਉਹਦੀ ਰਜਿਸਟਰੀ ਹੋ ਚੁੱਕੀ ਹੈ?
ਮੈਂ ਰਜਿਸਟਰੀ ਕਰ ਦਿੱਤੀ ਚਾਰ ਸੌ ਵਰਗ ਮੀਟਰ ਦੀ, ਤੇ ਉਹ ਫਿਰ ਇਹ ਚੜਾਣਗੇ ਤਾਂ ਉਹਨਾਂ ਨੇ ਰਮਾ ਦੇਵੀ ਨੇ ਪਾਣੀ ਦਾ ਬਿੱਲ ਆਪਣੇ ਨੂੰ ਚੜਾ ਰਿਹਾ ਤੇ ਮੈਨੂੰ ਮਰਿਆ ਘੋਸ਼ ਅੰਦਰ ਮਰੇ ਦਾ ਸਰਟੀਫਿਕੇਟ ਲਾ ਦਿੱਤਾ। ਮੈਂ ਜਦ ਗਿਆ ਤੇ ਇਹ ਕੀ ਕਹਿੰਦਾ, ਤੁਸੀਂ ਕੋਰਟ ਦੇ ਆਰਡਰ ਲੈ ਕੇ ਆਓ ਤਾਂ ਉਹਦਾ ਨੋ ਕੱਟਾਂਗੇ, ਨਹੀਂ ਮੈਂ ਨਹੀਂ ਕੱਟਦਾ। ਬਾਕੀ ਮੇਰਾ
ਪਰਮਿੰਦਰ ਪਰਮਿੰਦਰ ਹੋਣਾ ਨਾਲ ਗੱਲ ਕਰਦੇ। ਪਰਮਿੰਦਰ, ਹੁਣ ਤੁਹਾਡੀ ਵਾਰੀ। ਦੇਖੋ, ਕਾਫੀ ਅ, ਰਕਮ ਵਾਲੀ ਜਗ੍ਹਾ ਹੈਗੀ ਆ, ਤੁਸੀਂ ਖਰੀਦ ਵੀ ਲਈ ਆ, ਤੁਹਾਡੇ ਨਾਲ ਰਜਿਸਟਰੀ ਹੋ ਚੁੱਕੀ? ਪਹਿਲਾਂ ਇਹ ਕਲੀਅਰ ਕਰ ਦਿਓ।
ਇੱਕ ਰਜਿਸਟਰੀ ਉਹਦੇ ਵਿੱਚੋਂ ਅਸੀਂ ਕਰਾਈ ਸੀ, ਇਹ ਦੇਖਣ ਲਈ ਵੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ।
ਹੂੰ
ਬਟ ਜਦ ਅਸੀਂ ਰਜਿਸਟਰੀ ਕਰਾਈ ਤਾਂ ਦੇਖਿਆ ਤਾਂ ਇਹਨੂੰ ਮਰਿਆ ਕੋਸ਼ਿਸ਼ ਕੀਤਾ ਸੀ।
ਹੂੰ
ਅਸੀਂ ਉਹਦੇ ਤਹਿਤ ਐਸਐਸਪੀ ਮੁਜ਼ੱਫਰਨਗਰ ਨੂੰ ਐਪਲੀਕੇਸ਼ਨ ਦਿੱਤੀ, ਜਿਹਦੇ ਤਹਿਤ ਜਿਨ੍ਹਾਂ ਨੇ ਰਜਿਸਟਰੀ ਕਰਾਈ ਸੀ ਉਹਨਾਂ ਦੇ ਕੇਸ ਰਜਿਸਟਰਡ ਹੋ ਗਿਆ ਚਾਰ ਸੌ ਵੀਹ ਦਾ, ਔਰ ਜਿਨ੍ਹਾਂ ਨੇ ਰਜਿਸਟਰੀਆਂ ਕਰਾਈਆਂ ਸੀ ਉਹਨਾਂ ਨੂੰ ਉਹਨਾਂ ਨੇ ਅੰਦਰ ਕਰ ਦਿੱਤਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਉਹਨਾਂ ਨੇ ਹੀ ਆਪਣਾ ਬੰਦਾ ਜਿਹੜਾ ਪੇਸ਼ ਕੀਤਾ ਉੱਥੇ ਵੀ ਸਾਨੂੰ ਐਨ ਰਜਿਸਟਰੀ ਕਰਾਈ ਸੀਗੀ ਬਬਲੂ।
ਹੂੰ
ਅਸੀਂ ਤਾਂ ਸਮਝਦੇ ਸੀ ਬਬਲੂ ਅੰਦਰ ਆ, ਬਟ ਸਾਨੂੰ ਜਿੱਦਣ ਐਸਪੀ ਸਾਹਿਬ ਨੇ ਬੁਲਾਇਆ ਉਦੋਂ ਸਾਨੂੰ ਪਤਾ ਲੱਗਾ।
ਹੂੰ ਕਿਹੜੇ ਐਸਪੀ?
ਫਗਵਾੜਾ ਐਸਪੀ ਫਗਵਾੜਾ ਪੁਲ ਇਹਨਾਂ ਨੇ ਬੁਲਾਇਆ, ਜਿੱਦਣ ਆਹ ਹੁਣ ਵਾਕਿਆਤ ਹੋਇਆ ਸਾਡੇ ਨਾਲ, ਸਾਨੂੰ ਤਾਂ ਪਤਾ ਲੱਗਾ ਬਬਲੂ ਤਾਂ ਬਾਹਰ ਆ।
ਇਹ ਕਿੰਨੇ ਕੁ ਦਿਨਾਂ ਦੀ ਗੱਲ ਹੈ? ਕਿੰਨੇ?
ਇਹ ਮਹੀਨੇ ਕੁ ਦੀ ਗੱਲ ਹੈ ਜੀ, ਮਹੀਨੇ ਕੁ ਦਾ ਸਾਡੇ ਨਾਲ ਤਸ਼ੱਦਦ ਹੋ ਰਿਹਾ ਜੀ।
ਅੱਛਾ ਅੱਛਾ, ਤੇ ਫਿਰ ਉਸ ਤੋਂ ਜਦੋਂ ਬੁਲਾਇਆ ਸੀ, ਉਹ- ਉਸ ਤੋਂ ਬਾਅਦ?
ਉਹ ਉਹ ਦੇਖਿਆ, ਉਹ ਕਹਿੰਦੇ ਜੀ ਬਬ ਆ ਬਬਲੂ ਆ, ਆ ਰਮਾ ਦੇਵੀ, ਉਹ ਆਪ ਹੀ ਬੋਲ ਪਿਆ ਮੈਂ ਬਬਲੂ ਆ।
ਹਾਂ।
ਮੈਂ ਉਹਨਾਂ ਨੂੰ ਐਸਪੀ ਸਾਹਿਬ ਨੂੰ ਕਿਹਾ, ਮੈਂ ਕਿਹਾ ਦੇਖੋ ਜੀ ਇਹਦੇ ਖਿਲਾਫ ਤਾਂ ਐਫ ਆਈ ਆਰ ਦਰਜ ਆ, ਇਹ ਤਾਂ ਅਰੈਸਟਡ ਆ ਜੀ, ਮੁਜ਼ੱਫਰਨਗਰ ਅਰੈਸਟਡ ਆ, ਤੁਸੀਂ ਇਹਨੂੰ ਕਿੱਦਾਂ ਕਹਿ ਰਹੇ ਆ ਵੀ ਇਹ ਬਬਲੂ ਆ?
ਹਾਂ, ਇਹ ਮੁਜ਼ੱਫਰਨਗਰ। ਹਾਂ ਹਾਂ, ਤੇ ਤੁਸੀਂ ਉਸ ਜਦੋਂ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗਦਾ ਕਿ ਬਬਲੂ ਇੱਥੇ ਬੈਠਾ ਆ, ਤੁਸੀਂ ਅ, ਜਿਹੜੀ ਜਦੋਂ ਤੁਹਾਨੂੰ ਪਤਾ ਲੱਗਾ ਵੀ ਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਬਬਲੂ ਬੈਠਾ, ਉਸ ਤੋਂ ਬਾਅਦ ਤੁਸੀਂ ਮੁਜ਼ੱਫਰਨਗਰ ਦੇ ਜਿੱਥੇ ਤੁਸੀਂ ਕੰਪਲੇਂਟ ਦਾਖਲ ਕੀਤੀ ਸੀ ਉਹਨਾਂ ਨੂੰ?
ਕਹਿੰਦੇ ਇਹਨੂੰ ਮੈਂ ਐਸਪੀ ਸਾਹਿਬ ਨੂੰ ਮੈਂ ਉਹਨਾਂ ਦੇ ਐਸਐਚਓ ਨੂੰ ਮੈਂ ਉਹਨਾਂ ਦੇ ਐਸਐਚਓ ਨੂੰ ਫੋਨ ਕੀਤਾ, ਮੇਰੇ ਕੋਲ ਉਹਦੀ ਰਿਕਾਰਡਿੰਗ ਵੀ ਹੈਗੀ ਆ।
ਹੂੰ
ਐਸਐਚਓ ਕਹਿਣ ਲੱਗੇ ਉਹਦਾ ਕੋਈ ਪ੍ਰੂਫ ਭੇਜੋ ਮੈਨੂੰ।
ਹੂੰ
ਮੇਰੇ ਕੋ ਮੈਨੂੰ ਪ੍ਰੂਫ ਤਾਂ ਤਾਂ ਹੀ ਮਿਲੂਗਾ ਜੇ ਮੈਂ ਮੈਨੂੰ ਕੋਈ ਐਸ ਪੀ ਵੱਲੋਂ ਕੋਈ ਚੀਜ਼ ਮਿਲੂਗੀ। ਐਸ ਪੀ ਤਾਂ ਕਹਿੰਦੇ ਸੀ ਵੀ ਮੈਨੂੰ, ਕਹਿੰਦੇ ਸੀ ਸਾਈਨ ਕਰ ਦੇ, ਜਿਹੜਾ ਤੈਨੂੰ ਅ, ਅ, ਪਰਵਾਨਾ ਭੇਜਿਆ ਆ, ਉਹਦੀ ਕਾਪੀ ਵੀ ਨਹੀਂ ਤੈਨੂੰ ਦੇਣੀ।
ਹੂੰ ਹੂੰ
ਤੁਸੀਂ ਫੇਰ ਮੈਨੂੰ ਲਾਸਟ ਮੂਮੈਂਟ 'ਤੇ ਇਹ ਕਹਿਣ ਲੱਗ ਪਏ ਵੀ ਤੁਸੀਂ ਅ, ਪਰਵਾਨੇ 'ਤੇ ਵੀ ਨਾ ਸਾਈਨ ਕਰੋ, ਤੁਸੀਂ ਚੱਲ ਜਾਓ ਜੀ, ਨਾ ਦਿਓ ਬਿਆਨ। ਉਹ ਤੋਂ ਬਾਅਦ ਇਹਨੂੰ ਚੱਕ ਲਿਆ ਜੀ।
ਇਹਨਾਂ ਨੂੰ ਕਦੋਂ ਚੱਕਿਆ?
ਇਹਨਾਂ ਨੂੰ ਪਹਿਲੀ ਤਰੀਕ ਨੂੰ ਜੀ।
ਇਹ ਫਗਵਾੜਾ ਪੁਲਿਸ ਨੇ?
ਫਗਵਾੜਾ ਪੁਲਿਸ ਨੇ। ਮੇ- ਮੇਰੇ ਕੋਲ ਆਈ ਸੀ ਜੀ।
ਕੀ ਕਾਰਨ?
ਹੁਣ ਕਾਰਨ ਤਾਂ ਤੁਹਾਡੇ ਸਾਹਮਣੇ ਸਾਰਾ ਕੁਝ ਦੱਸਤਾ ਸੀ ਜੀ ਵੀ ਇਹ ਪ੍ਰਾਪਰਟੀ ਆ, ਪ੍ਰਾਪਰਟੀ ਹੜੱਪਣਾ ਚਾਹੁੰਦੇ ਆ।
ਹੂੰ ਜਿਹੜੀ ਮੇਨ ਪਵਨ ਕੁਮਾਰ ਵਿਚਲੀ ਗੱਲ ਜਿਹੜੀ ਮੇਨ ਇਹੋ ਹੈਗੀ, ਜਿਹੜੀ ਮੁਜ਼ੱਫਰਨਗਰ ਦੇ ਵਿੱਚ ਤੁਹਾਡੀ ਪ੍ਰਾਪਰਟੀ ਆ, ਪੰਜ ਜਾਂ ਛੇ ਵਿੱਘੇ ਜਿੰਨੇ ਵੀ ਹੈਗੀ ਆ, ਉਹ ਪ੍ਰਾਪਰਟੀ ਦਾ ਸਾਰਾ ਚੱਕਰ ਆ। ਉਹ ਪ੍ਰਾਪਰਟੀ ਦੇ ਬਾਰੇ ਵਿੱਚ ਸਵਰਨ ਕੁਮਾਰ ਨੂੰ ਪਤਾ ਸੀਗਾ, ਕਿਉਂਕਿ ਤੁਸੀਂ ਉਹਨਾਂ ਕੋਲ ਕੰਮ ਕਰਦੇ ਸੀ, ਨੌਕਰੀ ਕਰਦੇ ਸੀ ਉਹਨਾਂ ਦੇ ਭੱਠੇ ਦੇ ਉੱਤੇ।
ਇਹਨਾਂ ਦੇ
ਸਵਰਨ ਕੁਮਾਰ ਜਿਹੜਾ ਮਾਲਕ ਆ ਭੱਠੇ ਦਾ, ਉਹਦੇ ਲਿੰਕ ਸੀਗੇ ਰਮਾ ਦੇ ਨਾਲ। ਰਮਾ ਬਬਲੂ ਦੀ ਮਾਂ ਆ। ਇਹ ਸਾਰਾ ਇਹੀ ਖੇਡ ਆ। ਹੁਣ ਤੁਸੀਂ ਇਹੀ ਹਰਾਸ਼ ਹੋ ਰਹੇ ਹੋ ਕਿ ਇਸ ਪ੍ਰਾਪਰਟੀ ਨੂੰ ਲੈ ਕੇ ਬਬਲੂ, ਰਮਾ ਤੇ ਫਗਵਾੜਾ ਪੁਲਿਸ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੀ ਆ। ਤਾਂ ਮੋਟੀ-ਮੋਟੀ ਜਿਹੜੀ ਗੱਲ ਵਿੱਚੋਂ ਨਿਕਲ ਕੇ ਸਾਹਮਣੇ ਆਈ ਆ, ਮੁਜ਼ੱਫਰਨਗਰ ਦੇ ਵਿੱਚ ਜਿਹੜੀ ਪ੍ਰਾਪਰਟੀ ਆ, ਪ੍ਰਾਪਰਟੀ ਪਵਨ ਕੁਮਾਰ ਦੀ, ਪਵਨ ਕੁਮਾਰ ਨੇ ਪਰਮਿੰਦਰ ਨੂੰ ਵੇਚੀ, ਪੈਸੇ ਲੈਣ ਦੇਣ ਹੋ ਚੁੱਕੇ ਨੇ। ਉਸੇ ਵਿਚਕਾਰ ਜਦੋਂ ਇਹ ਪਵਨ ਕੁਮਾਰ ਸਵਰਨ ਕੁਮਾਰ ਕੋਲ ਕੰਮ ਕਰਦੇ ਨੇ, ਭੱਠੇ ਤੇ ਨੌਕਰੀ ਕਰਦੇ ਨੇ, ਉਹ ਸਵਰਨ ਕੁਮਾਰ ਨੂੰ ਪਵਨ ਕੁਮਾਰ ਬਾਰੇ ਸਾਰੀ ਦੀ ਜਿਹੜੀ ਹਿਸਟਰੀ ਹੈਗੀ ਆ ਉਹ ਸਾਰੀ ਪਤਾ ਸੀਗੀ, ਕਿੰਨੇ ਇਹਦੇ ਕੋਲ ਪ੍ਰਾਪਰਟੀ ਆ, ਕਿਹੜੀ ਜਗ੍ਹਾ ਪ੍ਰਾਪਰਟੀ ਹੈਗੀ ਆ। ਉਹਦਾ ਲਿੰਕ ਸੀਗਾ ਰਮਾ ਦੇ ਨਾਲ। ਰਮਾ ਤੇ ਰਮਾ ਦੇ ਪੁੱਤਰ ਨੇ ਸਾਜ਼ਿਸ਼ ਘੜੀ ਔਰ ਸਾਜ਼ਿਸ਼ ਘੜਨ ਤੋਂ ਬਾਅਦ ਇਹ ਜਿਹੜੇ ਕਾਗਜ਼ ਹੈਗੇ ਆ ਉਹ ਸਾਹਮਣੇ ਆਏ। ਇੱਕ ਡੇਲੀ ਜਿਹੜਾ ਉਹਨਾਂ ਦਾ ਡੈਥ ਸਰਟੀਫਿਕੇਟ ਤਿਆਰ ਕੀਤਾ ਗਿਆ ਕੇਸਗੜ੍ਹ ਸਾਹਿਬ ਤੋਂ, ਕੀਰਤਪੁਰ ਜਿੱਥੇ ਫੁੱਲ ਤਾਰਨ ਜਾਂਦੇ ਆ, ਉੱਥੇ ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਪੰਦਰਾਂ ਦੇ ਵਿੱਚ, ਸੋਲਾਂ ਪੰਜ ਦੋ ਹਜ਼ਾਰ ਪੰਦਰਾਂ ਨੂੰ ਇਹ ਸਰਟੀਫਿਕੇਟ ਸਰਟੀਫਿਕੇਟ ਤਿਆਰ ਕੀਤਾ ਜਾਂਦਾ।
ਇਹ ਦੋ ਹਜ਼ਾਰ ਸੋਲਾਂ ਚ,
ਬਬਲੂ ਨਾਂ ਦਾ ਸ਼ਖਸ ਜਿਹੜਾ ਤਿਆਰ ਕਰਦਾ ਆ, ਯਾਨੀ ਕਿ ਕਿਸੇ ਦਾ ਸਰਟੀਫਿਕੇਟ ਲੈ ਕੇ, ਕਿਸੇ ਦਾ ਸਰਟੀਫਿਕੇਟ ਜਿਹੜਾ ਇਦਾਂ ਦਾ ਹੋਇਆ ਲੈ ਕੇ ਉਹਨੂੰ ਸਕੈਨ ਕਰਿਆ, ਸਕੈਨ ਕਰਕੇ ਆਪਣੇ ਵੱਲੋਂ ਹੀ ਇਹ ਤਿਆਰ ਕੀਤਾ ਗਿਆ ਤੇ ਹੁਣ ਉਸ ਦੀ ਤਸਦੀਕ ਜਿਹੜੀ ਹੈ ਐਸਜੀਪੀਸੀ ਵੱਲੋਂ ਕੀਤੀ ਗਈ ਆ।
ਦੋ ਹਜ਼ਾਰ ਦੋ ਹਜ਼ਾਰ।
ਬਕਾਇਦਾ ਤੌਰ ਤੇ ਲਿਖ ਦਿੱਤਾ ਵੀ ਸੋਲਾਂ ਪੰਜ ਦੋ ਹਜ਼ਾਰ ਪੰਦਰਾਂ ਦੇ ਰਿਕਾਰਡ ਵਿੱਚ ਦਰਜ ਨਹੀਂ ਹੈ। ਬਕਾਇਦਾ ਤੌਰ ਤੇ ਜਿਹੜੇ ਉੱਥੇ ਦੇ ਮੈਨੇਜਰ ਹੈਗੇ ਉਹਨਾਂ ਨੇ ਸਾਈਨ ਵੀ ਕਰ ਦਿੱਤੇ। ਮੋਟਾ-ਮੋਟਾ ਇਸ ਗੱਲ ਤੋਂ ਤਾਂ ਕਲੀਅਰ ਕਲੈਰੀਫਾਈ ਹੋ ਚੁੱਕਾ ਕਿ ਜਿਹੜਾ ਪਵਨ ਕੁਮਾਰ ਤੇ ਪਰਮਿੰਦਰ, ਇਹਨਾਂ ਨੇ ਆਪਸ 'ਚ ਜਿਹੜੀ ਜ਼ਮੀਨ ਖਰੀਦੋ ਫਰੋਖਤ ਕੀਤੀ ਸੀਗੀ, ਇਹ ਸਾਰਾ ਮਾਮਲਾ ਇਸੇ ਦੇ ਨਾਲ ਜੁੜਿਆ ਹੋਇਆ। ਹੁਣ ਦਰਖਾਸਤ ਇਹਨਾਂ ਦੀ ਇਹ ਹੈਗੀ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਇਨਸਾਫ ਦਿਵਾਉਣ ਵਾਲੇ ਵੀ ਵਿੱਚ ਇਨਵੋਲਵ ਹੋਣ ਤਾਂ ਫਿਰ ਇਨਸਾਫ ਦਿਵਾਉਣਾ ਔਖਾ ਹੁੰਦਾ। ਬਣੇ ਰਹੋ ਤਾਜ਼ਾ ਤੇ ਨਵੀਂ ਅਪਡੇਟ ਦੇ ਨਾਲ DainikSavera ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।